ਤਾੜੀ ਮਾਰਨੀ ਹੈ ਬੱਚੇ ਲਈ, ਹੌਸਲਾ ਅਫਜ਼ਾਈ ਕਰੋ। ਔਰ ਤੇਰੇ ਨਾਲ ਸਿਰਫ ਇੱਕੋ ਹੀ ਗੱਲ ਹੈ, ਤੇਰਾ ਡੈਡੀ ਬਹੁਤ ਵੱਡੀ ਹਸਤੀ ਸੀ, ਗਾਉਣਾ ਹੈ, ਉਹਦਾ ਨਾਮ ਅੱਗੇ ਲੈ ਕੇ ਜਾਣਾ ਹੈ। ਭਾਵੇਂ ਉਹਦੇ ਲੱਖਾਂ ਸ਼ਾਗਿਰਦ ਨੇ, ਪਰ ਪੁੱਤ ਪੁੱਤ ਹੁੰਦਾ ਹੈ। ਤੂੰ ਹੀ ਲੈ ਕੇ ਜਾਣਾ ਹੈ ਉਹਨੂੰ ਅੱਗੇ, ਠੀਕ ਹੈ? ਕਿਉਂਕਿ ਲੋਕਾਂ ਨੇ ਤੇਰੇ ਚੋਂ ਹੀ Vicky Badshah ਨੂੰ ਲੱਭਣਾ ਹੈ, ਹੋਰਾਂ ਚੋਂ ਉਹਨਾਂ ਦਾ ਆਪਣਾ ਰੂਪ ਬਣ ਜਾਣਾ। ਹੁਣ ਇਹ ਮੁੰਡਾ ਦੀਪ ਹੈ, ਇਹਦਾ ਇੱਕ ਆਪਣਾ ਸਟਾਈਲ ਹੈ, ਹੋਰ ਬਹੁਤ ਸਾਰੇ ਉਹਦੇ ਸ਼ਾਗਿਰਦ ਨੇ, ਉਹਨਾਂ ਦਾ ਆਪਣਾ ਇੱਕ ਸਟਾਈਲ ਹੈ ਨਾ। ਉਹ Vicky Badshah ਜੀ ਨੂੰ ਮਿਲਾ ਕੇ ਗਾਉਂਦੇ ਨੇ ਆਪਣੇ ਆਪ ਵਿੱਚ, ਹੈ ਨਾ? ਇਹਦੇ 'ਚ ਇਕੱਲਾ Vicky Badshah ਬੋਲੇਗਾ ਜਦੋਂ ਵੀ ਬੋਲੇਗਾ, ਹੈ ਨਾ? ਸੋ ਧਿਆਨ ਰੱਖਣਾ ਇਸ ਗੱਲ ਦਾ, ਐਜ਼ ਏ ਚਾਚਾ ਜਾਂ ਤਾਇਆ, ਤਾਇਆ ਲੱਗਦਾ ਮੈਂ ਤੇਰਾ, ਤੇ ਤੂੰ ਉਹਦਾ ਨਾਂ ਅੱਗੇ ਲੈ ਕੇ ਜਾਣਾ ਪੁੱਤ, ਉਹਦੀ ਹੋਂਦ ਨੂੰ ਖਤਮ ਨਹੀਂ ਹੋਣ ਦੇਣਾ। ਗੋਡ ਬਲੈਸ। ਤੇ ਮੈਂ ਤਾੜੀਆਂ ਮਾਰੋ ਜ਼ਰਾ ਦੱਬ ਕੇ। ਗੱਲ ਕੀ ਹੈ?